ਓਹੋ, ਮੇਰੀ ਤਾਂ ਅੱਖ ਲੱਗ ਗਈ, ਕੁੱਕੀ ਪਤਾ ਨੀ ਕਿੱਥੇ ਚਲ ਗਈ ਆ। ਪਤਾ ਨਹੀਂ ਫੇਰ ਨਾ ਬਾਹਰ ਭੱਜ ਗਈ ਜੇ ਕਿਸੇ ਵੇੜੇ। ਦੇਖਣਾ ਪਊਗਾ ਜਾ ਕੇ ਇਹਨੂੰ ਹੁਣ। ਬਾਹਰ ਜਾ ਕੇ ਦੇਖਿਆ ਨਾ, ਗੇਟ ਖੁੱਲਾ ਪਿਆ। ਕੀ ਹੋਵੇ ਕਿਤੇ, ਦੇਖ ਕੇ ਆਉਣਾ ਜਾ ਕੇ। ਆਉਣਾ ਕਿਤੇ ਬਾਹਰ ਤਾਂ ਨਹੀਂ ਹੋਊਗੀ। ਇੱਧਰ ਜਾਣਾ, ਜਵਾਕਾਂ ਦੀ ਆਵਾਜ਼ ਤੇ ਇੱਧਰੋਂ ਆਈ ਜਾਂਦੀ ਲੱਗਦਾ। ਓਏ, ਉਹ ਦੇਖੋ, ਉਹ ਬੈਠੀ ਦੇ। ਸਾਰਾ ਪਿੰਡ ਗਾਹ ਤਾਂ ਮੈਂ ਲੱਭ ਲੱਭ ਕੇ ਆ ਜਵਾਕਾਂ ਨਾਲ ਬੈਠੀ ਆ। ਵੀ ਸਿਰ ਖਾਦਾ ਕਿਆ ਨੂੰ ਬੇਬੇ। ਆ ਦੇਖੋ, ਆ ਬੈਠੀ ਜਵਾਕਾਂ ਨਾਲ ਲੱਗੀ ਪਈ ਆ। ਗੱਲ ਸੁਣ ਕੁੱਕੀ, ਚੁੱਪ ਕਰੋ 2 ਮਿੰਟ। ਓਏ ਜਵਾਕੋ, ਚੁੱਪ ਕਰੋ। ਤੈਨੂੰ ਇਹ ਨਹੀਂ ਪਤਾ ਲੱਗਾ ਘਰ ਬਾਹਰ ਖੁੱਲਾ ਪਿਆ, ਤੂੰ ਇੱਥੇ ਆਣ ਕੇ ਜਵਾਕਾਂ ਨਾਲ ਖੇਡੀ ਜਾਂਦੀ ਆਣ ਕੇ, ਹੈਂ?
ਤੂੰ ਤਾਂ ਹੀ ਮਗਰ ਆ ਜਾਂਦਾ ਮੇਰੇ।
ਘਰੋਂ ਕੋਈ ਸਮਾਨ ਚੱਕ ਕੇ ਲੈ ਗਿਆ ਫੇਰ ਕੋਈ?
ਮੱਝ ਉੱਠ। ਮੱਝ ਗਿਆ ਮੱਝ।
ਚੱਲ ਉੱਠ ਘਰੇ ਚੱਲ ਹੁਣ।
ਮੱਝ ਗਿਆ।
ਚੱਲ ਘਰੇ ਚੱਲ ਉੱਠ।
ਮੈਂ ਨਹੀਂ ਜਾਂਦੀ, ਤੂੰ ਭੱਜ ਇੱਥੇ ਮੈਂ ਤਾਂ। ਤੂੰ ਵੀ ਬਹਿ ਜਾ, ਤੂੰ ਵੀ ਬਹਿ ਜਾ।
ਉਹ ਮੈਂ ਨਹੀਂ ਵੇਖਦਾ, ਮੈਂ ਕਿਹੜਾ ਜਵਾਕ ਆ। ਚੱਲ ਉੱਠ, ਘਰੇ ਚੱਲ, ਘਰੇ ਚੱਲ।
ਨਹੀਂ, ਮੈਂ ਨਹੀਂ ਆਏ ਮੇਰੇ ਆ ਰਹੀ ਆ, ਮੈਂ ਨਹੀਂ ਜਾਂਦੀ ਵੀ, ਮੈਂ ਨਹੀਂ ਜਾਣਾ, ਮੈਂ ਨਹੀਂ।
ਖੜੀ ਹੋ, ਖੜੀ ਹੋ, ਚੱਲ ਚੱਲ ਖੜੀ ਹੋ, ਖੜੀ ਹੋ, ਚੱਲ ਜਲਦੀ ਉੱਠ, ਜਲਦੀ।
ਦੇਖ, ਤੂੰ ਮੈਨੂੰ ਟਾਂਡਾ ਨਹੀਂ ਆਉਂਦਾ, ਮੈਂ ਨਹੀਂ ਜਾਣਾ ਗਾ, ਮੈਂ ਨਹੀਂ ਜਾਂਦਾ ਗਾ, ਨਹੀਂ, ਮੈਂ ਨਹੀਂ।
ਇਹਨੇ ਵੀ ਤਾਂ ਸਿਰ ਖਾਂਦੀ ਬਹੁਤ ਸਾਡਾ। ਖੜੀ ਹੋ, ਖੜੀ, ਜਲਦੀ ਕਰ।
ਤੁਸੀਂ ਆਪ, ਤੁਸੀਂ ਮੇਰੇ ਨਾਲ ਘਰੇ ਚੱਲੋ, ਘਰੇ ਚੱਲੋ ਮੇਰੇ ਨਾਲ, ਚਲੋ।
ਚੱਲ ਖੜੀ ਹੋ। ਚਲੋ ਜਵਾਕੋ, ਭੱਜੋ ਭੱਜੋ, ਚਲੋ ਚਲੋ ਘਰੇ ਚਲੋ ਆਪਦੇ।
ਆਏ ਆਏ ਆਏ, ਆਇਓ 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 ਆਇਓ।
ਚਲੋ ਵੀ, ਚਲੋ ਚਲੋ
ਮੇਰੇ ਆ ਰਹੀ ਆ ਜੀ। ਉਹ ਤੂੰ ਤਾਂ ਮੈਨੂੰ ਕਰਦਾ ਰਹਿੰਦਾ ਬਿਨਾਂ ਗੱਲ ਤੋਂ, ਖੋਲਣ ਵੀ ਨਹੀਂ ਦਿੰਦਾ।
ਘਰੇ ਆ ਕੇ ਖੇਡ, ਘਰੇ ਆ ਕੇ ਖੇਡ।
ਨਹੀਂ, ਮੈਨੂੰ ਯਾਰ, ਤੂੰ ਆਪੇ ਖੋਲਦਾ ਲੈ ਆ, ਮੈਂ ਕੁੱਕਰ ਲੈ ਕੇ ਆਉਣਾ, ਉਹਨੂੰ ਕਰਦਾ ਰਹਿੰਦਾ, ਮੈਨੂੰ ਤੂੰ ਖੇਡਣ ਦਿੰਦਾ ਆ, ਖੇਡਣ ਦਿੰਦੀ।
ਲੋਕ ਲਾਂਭੇ ਦੇ ਦੇ ਕੇ ਜਾਂਦੇ ਆ, ਹੈ? ਘਰੇ ਨਹੀਂ ਖੇਡਦਾ ਸੀ ਬਹਿ ਕੇ ਤੂੰ ਘਰੇ? ਚੱਲ ਚੱਲ ਘਰੇ, ਚੱਲ ਚੱਲ ਘਰੇ ਚੱਲ।
ਮੈਂ ਨਹੀਂ ਮੈਂ ਤਾਂ ਇੱਥੇ ਲਿਟੂੰਗੀ, ਮੈਂ ਤਾਂ ਲਿਟੂੰਗੀ, ਮੈਂ ਤਾਂ ਲਿਟੂੰਗੀ, ਮੈਂ ਤਾਂ ਲਿਟੂੰਗੀ, ਮੈਂ ਤਾਂ ਲਿਟੂੰਗੀ।
ਇਹ ਹੁਣ ਚਪੇੜੇ ਖਾਊਗੀ। ਮੇਰੇ ਤਾਂ ਤੇਰੇ ਤੇ ਹਾਸਾ ਆ ਜਾਂਦਾ ਐ ਲੱਗਦਾ ਚਪੇੜੇ ਮਾਰਾਂ ਤੇਰੇ ਮੈਂ ਮੂੰਹ ਤੇ।
ਨਹੀਂ, ਮੈਂ ਤਾਂ ਲਿਟੂੰਗੀ ਇੱਥੇ, ਮੈਂ ਨਹੀਂ।
ਖੜੀ ਹੋ, ਚੱਲ ਖੜੀ ਹੋ, ਚੱਲ।
ਓਏ, ਤੁਸੀਂ ਮੇਰੇ ਨਾਲ ਆਓ, ਮੈਨੂੰ ਕੁੱਟੂਗਾ।
ਚਲੋ ਫੜੋ ਇਹਨੂੰ, ਅੰਦਰ ਲੈ ਕੇ ਚਲੋ ਇਹਨੂੰ।
ਮੈਂ ਨਹੀਂ, ਮੈਂ ਨਹੀਂ, ਮੈਂ ਨਹੀਂ।
ਚੱਲ ਖੜੀ ਹੋ, ਖੜੀ ਹੋ, ਚੱਲ ਚੱਲ। ਜਲੂਸ ਕੱਢਿਆ ਇਹਨੇ, ਹੈ?
ਮੈਂ ਤਾਂ ਖੇਡੂੰਗੀ, ਆ ਜਾ ਤੂੰ ਥਾਂ ਤੇ।
ਅੰਦਰ ਚੱਲ ਚੱਲ। ਜਵਾਕ ਬਣੀ ਫਿਰਦੀ ਹੈ, ਤੰਗ ਕੀਤੀ, ਲੋਕ ਮੈਨੂੰ ਲਾਂਭੇ ਦਿੰਦੇ ਆ।
ਮੈਂ ਤੇ ਕੁੱਟ ਤਾਂ ਲੈਣਾ, ਤੂੰ ਤਾਂ ਮੈਨੂੰ ਕਰ।
ਚੱਲ ਬੈਠ ਤੇ ਬੈਠ, ਚੱਲ ਘਰੇ।
ਮੈਂ ਤਾਂ ਇੱਥੇ ਬੈਠੂ, ਮੈਂ ਤਾਂ ਇੱਥੇ ਬੈਠੂ, ਇੱਥੇ ਬੈਠੂ।
ਉਹ ਤੈਨੂੰ ਮੰਜੇ ਤੇ ਕਿਹਾ, ਮੰਜੇ ਤੇ ਬੈਠ, ਮੰਜਾ ਕਾਹਦੇ ਵਾਸਤੇ?
ਮੈਂ ਨਾ ਨਹੀਂ ਆ, ਮੈਂ ਨਹੀਂ ਬਹਿਣਾ ਗਾ।
ਖੜੀ ਹੋ ਜਲਦੀ, ਖੜੀ ਹੋ।
ਮੈਂ ਖੇਡਣਾ ਗਾ।
ਜਵਾਕਾਂ ਨੂੰ ਕਹਿ ਸਮਝਾਇਆ ਕਰੋ ਇਹਨੂੰ।
ਮੇਰਾ ਟਾਇਰ ਕਿੱਥੇ ਆ?
ਚਲੋ ਟਾਇਰ ਦਿੰਦੇ ਤੈਨੂੰ, ਚੱਲ ਬੈਠ।
ਮੇਰਾ ਟਾਇਰ ਲਿਆ ਕੇ ਦੇ ਫਿਰ।
ਟਾਇਰ ਵੀ ਦਿੰਦੇ ਤੈਨੂੰ, ਸਾਰਾ ਕੁਝ ਲੈ ਕੇ ਦਿੰਦੇ।
ਸਾਰਿਆਂ ਨੂੰ ਉਰੇ ਆਓ, ਇੱਥੇ ਬੈਠੋ, ਇੱਥੇ ਬੈਠੋ, ਉਰੇ ਆਓ ਥੋੜੇ ਜਿਹੇ।
ਚੱਲ ਬੈਠ ਇੱਥੇ, ਬੈਠ ਇੱਥੇ, ਖੇਡੋ ਘਰੇ ਜੋ ਕਰਨਾ।
ਮੈਂ ਬੇਬੇ ਨੂੰ ਦੱਸੂ ਵੀ ਐਂ ਕਰਦਾ।
ਦਾਦੀ ਜਿਹਨੂੰ ਮਰਜੀ।
ਦੱਸੂਗੀ ਮੈਂ।
ਕੋਈ ਨਹੀਂ, ਬੇਬੇ ਆਜੂ, ਉਹਨੂੰ ਵੀ ਦੱਸ ਦੇ, ਕੋਈ ਗੱਲ ਨਹੀਂ।
ਮੈਨੂੰ ਖੇਡਣ ਨੀ ਦਿੰਦਾ। ਮੇਰੇ ਆਰੀ ਕਿੰਨੇ ਸੋਹਣੇ ਨਿੱਕੇ ਨਿੱਕੇ ਮੇਰੇ ਆਰੀ ਆ।
ਗੱਲ ਸੁਣੋ ਜਵਾਕੋ, ਬਾਹਰ ਨਹੀਂ ਜਾਣਾ ਹੁਣ, ਇੱਥੇ ਹੀ ਘਰੇ ਖੇਡਣਾ ਜੋ ਕਰਨਾ, ਠੀਕ ਹੈ?
ਆ ਮੈਨੂੰ ਨਹੀਂ ਪਤਾ। ਮੇਰਾ ਟਾਇਰ ਲਿਆ ਕੇ ਦੇ ਮੈਨੂੰ, ਟਾਇਰ ਲਿਆ ਕੇ ਦੇ, ਮੈਂ ਤਾਂ ਟਾਇਰ ਨਾਲ ਖੇਡੂ।
ਇਹਦਾ ਤਾਂ ਦਿਮਾਗ ਤਾਂ ਡਰ ਗਈ ਆ, ਜਵਾਕਾਂ ਵਰਗੀ ਹੋ ਗਈ ਆ ਹੁਣ। ਐਸੀ ਰੱਬ ਇਹਦੇ ਤੇ ਸੱਟ ਲਾਈ ਤੂੰ ਇਹਨੂੰ, ਸਿਆਪਾ ਮੇਰੇ ਜਾਨ ਨੂੰ ਹੈ।
ਹਾਂ, ਛੱਤ ਲਾਈ ਤੇਰੇ ਲਾਈ ਉਹਨੇ ਛੱਤ, ਮੇਰੇ ਕਾਹਤੋਂ ਲਾਈ ਉਹ ਛੱਤ?
ਠੀਕ ਹੈ ਨਾ?
ਮੈਨੂੰ ਟਾਇਰ ਲਿਆ ਕੇ ਦੇ, ਮੈਨੂੰ ਨਹੀਂ ਮੈਂ ਨਹੀਂ ਟਾਇਰ, ਟਾਇਰ ਲੈ ਕੇ ਦੇ ਮੇਰਾ, ਟਾਇਰ, ਟਾਇਰ ਲਿਆ ਕੇ ਦੇ ਮੇਰਾ।
ਬਾਹਰ ਘਰੇ ਨਹੀਂ ਲਿਆ ਕੇ ਦਿੰਦਾ, ਟਾਇਰ ਲਿਆ ਕੇ ਦਿੰਦਾ।
ਤੁਹਾਡੇ ਘਰੇ ਬੱਕਲੀਆਂ ਵੀ ਹੈਗੀਆਂ ਨਾ?
ਤੇ ਪਾਪੜ ਵਾਲਾ ਵੀ ਆ ਗਿਆ।
ਆ ਜਵਾਕੋ ਗੱਲ ਚਲੋ ਚਲੋ ਆਪਦੇ ਦੇ ਘਰੇ ਚਲੋ, ਉਹਨੂੰ ਆਰਾਮ ਕਰਨ ਦਿਓ।
ਆ ਮੈਂ ਜਾਊਂਗੀ ਤੁਹਾਡੇ ਘਰੇ ਬੱਕਲੀਆਂ ਲੈਣ ਜਾਊਂਗੀ। ਨਾ ਕਾਲੂ ਨਾ ਭੇਜੋ।
ਚਲੋ ਚੱਲ ਜਾਣ ਦੋ, ਚਲੋ ਭੱਜੋ, ਚਲੋ। ਚੱਲ ਮੇਰੀ ਗੱਲ ਸੁਣ, ਮੈਂ ਦੁੱਧ ਲੈ ਕੇ ਆਉਣਾ, ਤੂੰ ਹੁਣ ਤੱਕ ਰੈਸਟ ਕਰ, ਠੀਕ ਹੈ?
ਤੇ ਮੈਨੂੰ ਚਾਹ ਕਰਕੇ ਦੇ। ਹਾਂ, ਚੱਲ ਮੈਂ ਪੈਣੀ, ਤੂੰ ਜਾ ਚਾਹ ਲੈ, ਚਾਹ ਲੈ।
ਚੱਲ ਠੀਕ ਹੈ, ਮੈਂ ਲੈ ਕੇ ਆਉਣਾ ਦੁੱਧ। ਪੈਸੇ ਹੈ ਨਹੀਂ ਬੱਲੇ, ਹੈਗੇ ਹੈਗੇ।
ਮੈਂ ਤਾਂ ਤਾਲ ਹੁੰਨੀ ਅੰਦਰ ਤੱਕ ਤਿਆਰ ਸੋਹਣੀ ਤਿਆਰ ਹੋਊਂਗੀ ਤੇ ਤਿਆਰ ਹੀ ਨਾ ਸਾਰੇ ਅੰਦਰ ਵੜ ਕੇ ਤਿਆਰ ਹੋ ਕੇ ਮੈਂ ਤਾਂ ਮੇਲੇ ਤੇ ਜਾਊਂਗੀ। ਆਉਣੀ ਮੈਂ ਥੋੜ ਕੇ ਸਾਬਣਾ ਸੋਹਣੀ ਨਹਾ ਕੇ ਲਾਉਣੀ, ਨਹਾਉਂਦੀ ਨਹੀਂ ਪਰ ਮੈਂ ਠੰਡ। ਹਾਂ, ਸੁਰਖੀਆਂ ਬਿੰਦੀਆਂ ਪਈਆਂ ਇੱਧਰ ਤੱਕ ਕਿੰਨੀਆਂ, ਮੈਂ ਤਾਂ ਤਾਲ ਸ਼ੀਸ਼ਾ ਕੱਢੂੰਗੀ ਬਾਹਰ।
ਇਹਨੇ ਵੀ ਤੰਗ ਕੀਤਾ ਹੁਣ, ਇਹਨੂੰ ਚਾਹ ਬਣਾ ਕੇ ਦਵਾਂ ਨਾ। ਓਏ ਰੱਬਾ, ਓਏ ਆ ਕੀ ਬਣੀ ਬੈਠੀ ਆ?
ਮੇਲੇ ਜਾਊਂਗੀ ਮੇਲੇ, ਮੈਂ ਤਾਂ ਮੇਕਅਪ ਕੀਤਾ ਸਾਰਾ, ਮੇਲੇ ਜਾਊਂਗੀ।
ਓਏ ਆ ਕੀ ਸੂਬਣਕਾ ਬਣੀ ਬੈਠੀ ਆ? ਮੈਂ ਤਾਂ ਦੁੱਧ ਲੈਣ ਗਿਆ, ਮੈਂ ਕਿਹਾ ਚਾਹ ਬਣਾ ਕੇ ਦੇਵਾਂ।
ਤੂੰ ਚਾਹ ਬਣਾ ਛੇਤੀ ਕਰ, ਮੇਲੇ ਜਾਊਂਗੀ ਮੈਂ।
ਫਿਰ ਤੈਨੂੰ ਡਰ ਲੱਗਦਾ, ਕਾਰਟੂਨ ਲੱਗੀ ਜਾਂਦੀ ਆ।
ਹਾਂ, ਕਿਉਂ ਡਰ ਲੱਗਦਾ? ਸੁਰਖੀ ਬਿੰਦੀ ਲਾਈ ਤੂੰ ਲਿਆਂਦੀ ਨਹੀਂ ਸੀ ਮੇਰੇ ਵਾਸਤੇ? ਮੈਨੂੰ ਮੇਲੇ ਲੈ ਕੇ ਜਾਏਗਾ ਨਹੀਂ?
ਤੇ ਏਦਾਂ ਲੈ ਕੇ ਜਾਊਂ ਤੈਨੂੰ ਮੈਂ?
ਤੇ ਮੈਂ ਸੁਰਖੀ ਬਿੰਦੀ ਲਾਈ ਆ ਆਏਗਾ।
ਲੋਕੀ ਮੇਰਾ ਮਜ਼ਾਕ ਉਡਾਉਂਦੇ, ਮੇਰਾ ਦਿਮਾਗ ਖਾਦਾ ਰੱਬਾ।
ਲੋਕ ਕਹਿੰਦੇ ਕਿੰਨੀ ਸੋਹਣੀ ਬੱਗੀ ਬੱਗੀ ਬਹੂ ਐ ਤੇ ਮੋਡਲ ਲਾਈ ਬੈਠੀ ਹੈਗੀ।
ਇਹਦਾ ਵੀ ਸਰ ਗਿਆ ਰੱਬਾ, ਇਹਦਾ ਕੀ ਕਰਨਾ। ਮੇਰੀ ਗੱਲ ਸੁਣ, ਮੇਲੇ ਸੈਂਡਲ ਵੀ ਲਿਆ ਦੂੰਗਾ, ਠੀਕ ਆ?
ਤੇ ਚੱਲ ਚੱਲੀਏ ਮੇਲੇ, ਮੈਂ ਸੈਂਡਲ ਤਾਂ ਲਿਆ ਦੇਣਾ ਮੈਂ। ਹਾਂ, ਦੁੱਧ ਲਿਆਇਆ ਤੂੰ?
ਦੁੱਧ ਲਿਆਂਦਾ, ਚਾਹ ਵੀ ਬਣਾ ਕੇ ਦਿੰਦਾ।
ਚਾਹ ਗੁੜ ਵਾਲੀ।
ਜੇ ਤੇ ਮੇਲੇ ਤੇ ਜਾਣਾ, ਪਹਿਲਾਂ ਤੇ ਖੜੀ ਹੋ ਤੇ ਮੂੰਹ ਹੱਥ ਧੋ।
ਹਾਂ, ਲੈ ਮੇਰੀ ਸੁਰਖੀ ਲੈ ਜੂਗੀ।
ਹਾਂ, ਸੁਰਖੀ ਲਾਜੂ, ਕੋਈ ਨੀ, ਦੁਬਾਰਾ ਕਰ ਲਈ, ਪਹਿਲੇ ਖੜੀ ਹੋ।
ਨਹੀਂ, ਮੈਂ ਨਹੀਂ, ਮੇਰਾ ਸੁਰਮਾ ਕੱਜਲ ਪਾਇਆ, ਉਹ ਲੋਕ ਵੇਖਣ ਕਿੰਨੀ ਸੋਹਣੀ ਲੱਗਦੀ ਆ।
ਇਹ ਜਲੂਸ ਨਿਕਲਿਆ ਪਿਆ, ਲੋਕ ਮੇਰਾ ਮਜ਼ਾਕ ਉਡਾਉਣਗੇ।
ਨਹੀਂ ਲਾਉਂਦੇ।
ਚੱਲ ਖੜੀ ਹੋ, ਖੜੀ ਹੋ, ਖੜੀ ਹੋ, ਖੜੀ ਹੋ, ਖੜੀ ਹੋ, ਚੱਲ ਖੜੀ ਹੋ।
ਤੂੰ ਚਾਹ ਤਾਂ ਕਰ ਲਾ, ਚਾਹ ਕਰ ਲਾ। ਕੀ ਕਰਾਂ, ਮੇਲੇ ਚੱਲਦੇ?
ਮੂੰਹ ਹੱਥ ਧੋ, ਚਾਹ ਵੀ ਬਣਾਉਣਾ, ਪਹਿਲੇ ਮੂੰਹ ਹੱਥ ਧੋ ਆਪਦਾ, ਮੂੰਹ ਹੱਥ ਧੋ।
ਮੋਟਰਸਾਈਕਲ ਤੇ ਕੱਢ ਲਾ, ਮੋਟਰਸਾਈਕਲ ਕੱਢ ਤੂੰ, ਉਹ ਤਾਂ ਕੱਢ ਲਾ ਮੋਟਰਸਾਈਕਲ, ਉਹ ਮਰੀ ਜਾਨਾ ਤੂੰ।
ਚੱਲ ਕੋਈ ਮੂੰਹ ਹੱਥ ਧੋ ਪਹਿਲੇ, ਚੱਲ ਇੱਥੇ ਮੂੰਹ ਹੱਥ ਧੋ, ਮੈਂ ਚਾਹ ਬਣਾ ਕੇ ਦਿੰਦਾ ਨਾਲੇ, ਨਵੀਂ ਲਿਆ ਕੇ ਦਿੰਦਾ।
ਫਿਰ ਮੈਂ ਹੋਰ ਲਾਉਂਗੀ ਸੁਰਖੀ ਨਵੀਂ। ਤੂੰ ਨਵੀਂ ਸੁਰਖੀ ਲਾਏਂਗਾ ਫਿਰ? ਫਿਰ ਲਾਏਂਗਾ?
ਪਹਿਲੇ ਮੂੰਹ ਹੱਥ ਧੋ, ਚਲੋ
ਮੈਂ ਧੋ ਲੈਂਦੀ, ਚੱਲ ਕੋਈ ਨਹੀਂ, ਪਹਿਲਾਂ ਦੂਜੀ ਲਾ ਲੂੰਗੀ ਮੈਂ।
ਧੋਲਾ ਧੋਲਾ, ਜਲਦੀ ਕਰ। ਯਾਰ ਸਿੱਧਰੇ ਦਿਮਾਗ ਦਾ ਵੀ ਕੁਛ ਨਹੀਂ ਕਰਦਾ,
ਦੇਖੀ ਸੋਹਣਾ ਧੋਤਾ ਗਿਆ ਤਾਂ ਮੈਂ ਚੱਲ ਸੋਹਣਾ। ਹਾਂ, ਦੇਖੀ ਸੋਹਣਾ ਧੋਤਾ ਗਿਆ ਮੇਰਾ ਮੂੰਹ।
ਸਿੱਧਰੇ ਬੰਦੇ ਨਾਲ ਵੀ ਮੱਥਾ ਲਾਉਣਾ ਬਹੁਤ ਔਖਾ ਭਾਈ।
ਨਾ ਤੂੰ ਆਏਗਾ ਸਿੱਧਰਾ ਮੂੰਹ ਮਾਰੀ ਜਾਂਦਾ ਤਾਂ ਬੈਠਾ।
ਚੱਲ ਕੋਈ ਨਹੀਂ, ਸਾਬਣ ਨਾਲ ਧੋਲਾ, ਸਾਬਣ ਨਾਲ, ਅੱਖਾਂ ਕਾਲੀਆਂ ਹੋਈਆਂ ਪਈਆਂ।
ਦੇ ਦੇ ਮੈਨੂੰ ਸਾਬਣ। ਕਿੱਥੇ ਕਿੱਥੇ ਲੈ ਸਾਬਣ ਪਿਆ ਇੱਥੇ?
ਉਹ ਪਿਆ ਅੱਗੇ ਸਾਬਣ, ਉਹ ਪਿਆ, ਉਹ ਪਰਲੀ ਸਾਈਡ ਤੇ। ਧੋਲਾ ਧੋਲਾ ਜਲਦੀ, ਮੇਲੇ ਜਾਣਾ ਨਾ, ਮੂੰਹ ਹੱਥ ਧੋ ਕੇ ਜਾਣਾ ਮੈਂ ਆਪਣਾ।
ਤੂੰ ਕਰਦਾ ਲੈਂਦਾ ਵਾ ਮੈਨੂੰ। ਮੈਂ ਤਾਂ ਮੂੰਹ ਦੇ ਮੇਰੇ ਤਾਂ ਕੀ ਸੋਹਣਾ ਹੋ ਗਿਆ ਮੂੰਹ, ਗੋਰਾ ਹੋ ਗਿਆ।
ਸੋਹਣਾ ਹੋ ਗਿਆ। ਹੋਰ ਧੋਲਾ ਇੱਕ ਵਾਰੀ, ਹੋਰ ਧੋਲਾ।
ਦੇਖੀ ਦੇਖੀ,
ਨਹੀਂ ਹਜੇ ਆਹ ਥੱਲੇ ਬੁੱਲਾਂ ਦੇ ਥੱਲੇ ਲੱਗੀ ਪਈ ਸੁਰਖੀ ਹਜੇ ਸਾਰੀ ਸਾਰੀ ਲਾਓ।
ਤੂੰ ਲਿਆਈ ਵਾਲੀ ਪੱਕੀ ਸੀ, ਤੈਨੂੰ ਮੈਂ ਖਾਣੀ ਪੱਕੀ ਨਾ ਲਿਆਇਆ ਕਰ।
ਇਹ ਇਧਰ ਹੀ ਲਾਉਣੀ ਸੀ।
ਹੁਣ ਮੈਂ ਮੂੰਹ ਧੋ ਲਿਆ, ਮੈਨੂੰ ਸੈਂਡਲ ਲਿਆ ਕੇ ਦੇ।
ਚੱਲ ਮੂੰਹ ਧੋ ਲਿਆ, ਹੁਣ ਮੈਂ ਲੈ ਕੇ ਆਉਣਾ ਅੰਦਰੋਂ ਜਾ ਕੇ ਸੈਂਡਲ, ਤੇ ਆਪਾਂ ਚੱਲਦੇ ਫਿਰ ਮੇਲੇ ਤੇ ਚੱਲਦੇ, ਠੀਕ ਹੈ?
ਲਿਆ ਲਿਆ ਤਾਂ ਸਹੀ ਸੈਂਡਲ ਤਾਂ।
ਚੱਲਦੇ ਆ। ਠੀਕ ਆ ਪਏ ਸੈਂਡਲ, ਚਲ।
ਇਹਨੂੰ ਤਾਂ ਸੈਂਡਲ ਸੁੰਡਲ ਲੱਭਣੇ ਨਹੀਂ ਗੇ ਤੇ ਮੇਰੇ ਤਾਂ ਉਹ ਖੜੇ ਦੋਸਤ ਬਾਹਰ ਆੜੀ ਖੜੇ, ਮੈਂ ਤਾਂ ਬਾਹਰ ਜਾਂਦੀ।
ਮੈਂ ਮੇਲੇ ਤੇ ਹੁਣ ਲੈ ਕੇ ਚੱਲਿਆ ਇਹਨੂੰ, ਹੁਣ ਮੈਂ ਕਿਤੇ ਉੱਥੇ ਨਾ ਗਵਾਚ ਜੇ, ਕਿਤੇ ਉੱਥੇ ਨਾ ਸਿਆਪਾ ਪਾ ਦੇ ਕੋਈ। ਚਲੋ ਦੇਖਦੇ ਹਾਂ।
ਉਹ ਖੜੇ ਮੇਰੇ ਦੋਸਤ ਬਾਹਰ, ਮੈਂ ਤਾਂ ਉਹਨਾਂ ਨਾਲ ਖੇਡਦੀ ਆ ਮੇਰੇ ਦੋਸਤ। ਓਏ ਆ ਜਾਓ, ਆ ਜਾਓ ਸਾਰੇ ਜਾਣੇ, ਆ ਜਾਓ।
ਓਏ ਹੋਏ, ਹਾਏ ਓ ਰੱਬਾ, ਉਹ ਦੇ ਲਾ ਫਿਰ ਭੱਜ ਗਈ। ਇਹਦਾ ਵੀ ਕੀ ਕਰਾਂ ਜਨਾਨੀ ਦਾ ਹੁਣ ਮੈਂ, ਇਹਨੇ ਤੰਗ ਬਹੁਤ ਕੀਤਾ। ਫਿਰ ਉਹ ਫਿਰਦੀ ਆ ਜਵਾਕਾਂ ਨਾਲ ਖੇਡਦੀ, ਇਹਨੇ ਵੀ ਦਿਮਾਗ ਖਾਧਾ ਯਾਰ, ਇਹ ਵੀ ਜਵਾਕਾਂ ਵਰਗੀ ਬਣ ਜਾਂਦੀ ਆ, ਕੀ ਕਰੀਏ ਇਹਦਾ।
ਮੈਂ ਨਹੀਂ ਦਿੰਦੀ ਜੀ, ਮੈਂ ਮਸ਼ਾ ਲੈਣਾ, ਮੈਂ ਤਾਂ
ਉਹ ਖੜ ਜਾਓ, ਖੜ ਜਾਓ ਜਵਾਕੋ, ਗੱਲ ਸੁਣੋ।
ਹਾਏ ਉਹ ਆ ਗਿਆ, ਭੱਜ ਲਾ।
ਯਾਰ ਇਹ ਕਿਆ ਖੜਦੇ ਨਹੀਂ ਦੇਖੋ ਜਵਾਕ ਹੈ।
ਮੈਂ ਨਹੀਂ ਦਿੰਦੀ, ਭੱਜ ਸਾਰੇ, ਸਾਰੇ ਭੱਜ ਇੱਥੋਂ।
ਬੇਟਾ ਮੇਰੀ ਗੱਲ ਸੁਣ, ਉਹ ਟਾਇਰ ਤੋਂ ਦਿੰਦੀ ਨਹੀਂ ਹੁਣ, ਨਾ ਕੁਰਕੁਰੇ ਦੇਵੇ ਤੁਹਾਨੂੰ।
ਮੈਂ ਨਹੀਂ ਦਿੰਦੀ।
ਟਾਇਰ ਦੇ ਮੇਰੇ ਕੋਲ ਪੈਸੇ ਲੈ ਲੈ, ਠੀਕ ਹੈ?
ਮੈਂ ਕਦੋਂ ਮੈਂ ਖਾਊਂਗੀ?
ਠੀਕ ਹੈ, ਕੋਈ ਨਹੀਂ, ਟਾਇਰ ਬਣਾ, ਤੁਸੀਂ ਹੋਰ ਲੈ ਲਓ ਟਾਇਰ, ਆਹ ਫੜੋ ਪੈਸੇ, ਠੀਕ ਹੈ?
ਮੈਂ ਨਹੀਂ, ਨਾ ਨਾ, ਮੈਂ
ਤੁਸੀਂ ਟਾਇਰ ਹੋਰ ਲੈ ਲਿਓ।
ਮੈਨੂੰ ਵੀ ਦੇ ਪੈਸੇ, ਇਹਨਾਂ ਨੂੰ ਦੇ ਜਾਂਦਾ ਗਾ।
ਆਹ ਲੈ ਫੜ, ਠੀਕ ਹੈ ਨਾ?
ਮੈਨੂੰ ਵੀ ਦੇ, ਮੈਨੂੰ ਵੀ ਦੇ, ਮੈਨੂੰ ਵੀ ਦੇ।
ਆਹ ਲੈ ਫੜ, ਆਹ ਲੈ, ਆਹ ਲੈ, ਕੁਰਕੁਰੇ ਖਾ ਲਈ ਚੱਲ, ਠੀਕ ਹੈ?
ਆ ਤੂੰ ਆ, ਮੈਂ ਤਾਂ ਜਾਣੀ ਖੇਡ
ਇੱਧਰ ਨਹੀਂ ਜਾਣਾ ਹੁਣ, ਘਰੇ ਚੱਲ, ਤੈਨੂੰ ਟਾਇਰ ਇੱਕ ਹੋਰ ਦਵਾ ਦੇਣਾ, ਚੱਲ।
ਜਾਏਗਾ ਤੇ ਫਿਰ ਆ ਫੜ, ਮੈਂ ਤਾਂ ਥੱਕ ਗਈ।
ਹਾਂ ਹਾਂ, ਆ ਮੈਨੂੰ ਫੜਾ ਦੇ ਟਾਇਰ, ਚੱਲ ਘਰੇ ਚੱਲ, ਘਰੇ ਚੱਲ, ਚੱਲ ਘਰੇ ਆ ਜਾ, ਚੱਲ ਆ।
ਆ ਜਾ, ਆ ਮੇਰੇ ਦੋਸਤ ਵੀ ਆਉਣਗੇ। ਆ ਜਾ, ਆ ਜਾ, ਆ ਜਾ, ਆ ਜਾ, ਆਪਾਂ ਕੁਰਕੁਰੇ ਖਾਵਾਂਗੇ। ਆ ਦੇ, ਓਹੋ ਮੇਰੇ ਪੈਸੇ।
ਆ ਜਾਓ, ਆ ਜਾਓ ਜੋ ਤੁਸੀਂ ਵੀ ਆ ਜਾਓ, ਪੈਸੇ ਚੱਕ ਲਓ, ਚੱਲ ਆ ਜਾਓ।
ਭੱਜ ਕੇ ਆ ਜਾ, ਭੱਜ ਕੇ ਆ ਜਾ।
ਮੇਰੀ ਗੱਲ ਸੁਣ, ਤੂੰ ਘਰੇ ਖੇਡਿਆ ਕਰ, ਜਿਹੜੀ ਵੀ ਚੀਜ਼ ਦੀ ਲੋੜ ਹੈ ਤੈਨੂੰ ਘਰੇ ਲਿਆ ਦਿਆ ਕਰਾਂਗੇ, ਠੀਕ ਹੈ?
ਮੈਂ ਨਹੀਂ ਖੇਡਣਾ ਘਰੇ, ਮੇਰਾ ਜੀ ਨਹੀਂ ਲੱਗਦਾ ਗਾ, ਮੈਨੂੰ ਨਹੀਂ ਪਤਾ ਹੈਗਾ, ਮੇਰਾ ਜੀ ਲੱਗਦਾ ਨਹੀਂ ਘਰੇ, ਜੀ ਨਹੀਂ ਲੱਗਦਾ ਮੇਰਾ।
ਬਸ ਪਿੰਡ ਵਾਲੇ ਲਾਂਭੇ ਦਿੰਦੇ ਆ ਫਿਰ। ਚੱਲ ਆ ਜਾ, ਆ ਜਾ ਘਰੇ ਆ ਜਾ। ਘਰੇ ਨਾ ਦਿਲ ਤੋਂ
ਆ ਜਾ, ਭੱਜ ਕੇ ਆ ਜਾ, ਭੱਜ ਕੇ ਆ ਜਾ। ਇਹ ਮੇਰੇ ਨਾਲ ਖੇਡਣ ਵੀ ਫਿਰ।
ਆ ਜਾਓ ਅੰਦਰ, ਚਲੋ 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 ਜਾਓ।
ਆ ਜਾ, ਆ ਜਾ, ਭੱਜ ਕੇ, ਭੱਜ ਕੇ, ਭੱਜ ਕੇ।
ਉਹ ਗੱਲ ਸੁਣੋ ਜਵਾਕੋ, ਚਲੋ ਆਪਦੇ ਘਰੇ ਚਲੋ, ਚਲੋ ਭੱਜੋ ਇੱਥੋਂ, ਚੱਲ ਭੱਜੋ, ਚਲੋ ਚਲੋ ਆਪਦੇ ਘਰੇ ਚਲੋ, ਚਲੋ।
ਮੈਂ ਨਾਲ ਖੇਡੂੰਗਾ, ਖੇਡੂ ਮੈਂ ਨਾਲ। ਤੇ ਉਹ ਪਾਡੇ ਉਰੇ ਆ, ਭੱਜ ਕੇ ਮਨਜੀਤ ਪਾਡੇ ਆ ਜਾ, ਭੱਜ ਕੇ।
ਇਹਨਾਂ ਦਾ ਵੀ ਕੁਛ ਨਹੀਂ ਬਣਦਾ ਭਰਾਵਾ, ਇਹ ਫੇਰ ਚੱਕ ਲਈ ਸਾਰੇ ਜਵਾਕ ਘਰੇ, ਇਹਨਾਂ ਦਾ ਵੀ ਕੁਛ ਨਹੀਂ ਬਣਦਾ।
ਆ ਜਾ, ਆ ਜਾ, ਖੇਡੀ ਆ ਜਾ। ਜਾ ਤੂੰ ਭੱਜ ਆ ਜਾ, ਖੇਡ ਲਾਂਗਾ। ਇੱਧਰ ਆ। ਖੇਡੀਏ ਆਪਾਂ ਫੇਰ ਹੁਣ। ਚਲੋ ਹੈਂ, ਚਲੋ।
ਚਲੋ ਤੂੰ ਹੁਣ ਖੇਡੀ ਚੱਲ, ਮੈਂ ਜਾਣਾ ਬਾਹਰ, ਠੀਕ ਹੈ? ਕੰਮ ਜਾ ਕੇ ਆਉਣਾ, ਤੁਸੀਂ ਖੇਡੋ ਆਪਦਾ, ਚਲੋ ਖੇਡੀ ਚਲੋ।
ਤੂੰ ਕਿੱਥੇ ਜਾਣਾ ਗਾ? ਕੁਰਕੁਰੇ ਲੈ ਕੇ ਆਈ ਹੋਰ ਇਹਨਾਂ ਵਾਸਤੇ। ਆ ਲੈ ਫੜ। ਹਨਾ ਓਏ ਭੱਜ ਕੇ, ਕਿੰਨੇ ਖਰਾਬ ਨੇ। ਹਾਏ ਓ ਰੱਬਾ, ਹਾਏ ਕਿੰਨੇ ਖਰਾਬ ਆ ਇਹ। ਬਹੁਤ ਗੰਦੇ ਬੱਚੇ ਆ, ਗੰਦੇ ਆ, ਗੰਦੇ ਨੇ। ਮੈਂ ਨਹੀਂ ਖੇਡਦੀ ਇਹਨਾਂ ਨਾਲ, ਮੈਂ ਤਾਂ ਸੋਨੀ ਆਂਗੀ। ਓਏ ਸੋਨੀ ਆ।
ਮਾਂ ਨੂੰ ਤੇਰੇ ਭਰਾ ਨੂੰ ਲੈ ਕੇ ਆਉਣਾ ਜਾ ਕੇ ਮੈਂ, ਉਹੀ ਸਮਝਾਉਣਗੇ ਇਹਨੂੰ, ਮੇਰੇ ਆਖੇ ਤੇ ਸਮਝਦੀ ਨਹੀਂ ਹੈਗੀ। ਮੈਂ ਜਾਣਾ ਉਹਨਾਂ ਨੂੰ ਲੈ ਕੇ ਆਉਣਾ ਦੋਨਾਂ ਨੂੰ, ਤੇਰੀ ਮਾਂ ਨੂੰ ਤੇ ਇਹਦੇ ਭਰਾ ਨੂੰ।
ਇੱਥੇ ਨਹੀਂ, ਬਾਹਰ ਜਾ ਕੇ ਸਟਾਰਟ ਕਰਨਾ। ਇੱਥੇ ਹੋ ਜਾਣਾ, ਨਹੀਂ ਤਾਂ ਮੋਟਰਸਾਈਕਲ ਦੀ ਆਵਾਜ਼ ਸੁਣ ਕੇ ਬਾਹਰ ਜਾ ਕੇ ਕਰਨਾ ਪਊਗਾ ਸਟਾਰਟ ਜਾ ਕੇ। ਮੈਂ ਬਾਹਰ ਭੱਜ ਗਏ ਤੇ ਇਹਦਾ ਪਤਾ ਨਹੀਂ ਲੱਗਦਾ ਕਦੋਂ ਭੱਜ। ਮੈਂ ਜਾਣਾ ਹੁਣ। ਆ ਜਾਓ, ਗੇਟ ਲਾ ਦਿਓ। ਆ ਜਾਓ, ਆ ਜਾਓ। ਅੰਦਰ ਹੀ ਕਰਦੇ ਆ ਬਾਈ, ਅੰਦਰ ਹੀ ਲਾ ਦੇ। ਤੈਨੂੰ ਮਾੜਾ ਮੋਟਾ ਸਮਝਾਓ ਮੈਨੂੰ, ਠੀਕ ਹੈ ਨਾ? ਬੈਠੋ, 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 ਬੈਠੋ ਇੱਥੇ।
ਬੀਬੀ ਬਹਿ ਜਾ।
ਭਾਈ, ਉਹਨੂੰ ਮਾੜਾ ਮੋਟਾ ਸਮਝਾਓ। ਲੋਕਾਂ ਤੋਂ ਲਾਂਭੇ ਬਹੁਤ ਹੁੰਦੀ ਆ, ਕਦੀ ਕਿਸੇ ਦਾ ਟਾਇਰ ਖੋਹ ਲਿਆਉਂਦੀ ਆ, ਕਦੀ ਕੁਰਕੁਰੇ ਦੇ ਪੈਕਟ ਜਵਾਕਾਂ ਕੋਲ ਲਿਆਉਂਦੇ ਆ।
ਕੌਣ ਹੈ?
ਉਹ ਕੀ ਹੋ ਗਿਆ ਭੈਣੇ, ਚੰਗੀ ਠੀਕ ਆ?
ਮਾਤਾ ਆਈ ਆ।
ਕੌਣ ਹੈ ਤੂੰ?
ਤੇਰਾ ਭਰਾ ਰਾਜਾ,
ਸਾਰਾ ਕੁਝ ਭੁੱਲੀ ਬੈਠੀ ਆ।
ਕੋਈ ਨਹੀਂ ਮਾਤਾ, ਇਹਨੂੰ ਸਮਝਾ।
ਉਹ ਤੇਰਾ ਭਰਾ ਆਂਗਾ।
ਕਿਹਨੂੰ ਫੜ ਲਿਆ ਤੂੰ ਇੱਥੇ ਜਾ ਕੇ?
ਓਏ, ਤੇਰਾ ਭਰਾ ਆ।
ਮੇਰਾ ਭਰਾ ਤੇਰਾ ਹੋਊਗਾ ਭਰਾ, ਮੇਰਾ ਕਦਾ ਭਰਾ ਆ?
ਆ ਦੇਖ ਲੈ ਬਾਈ, ਸੁਣ ਲੈ ਹੁਣ।
ਕੌਣ ਹੈ ਬੁੜੀ ਜੀ? ਕੌਣ ਹੈ?
ਉਹ ਬੀਬੀ ਆ, ਬੇਬੇ ਤੇਰੀ ਮਾਂ, ਆਪਣੀ ਮਾਂ ਦੀ।
ਕਿਹੜੀ ਬੇਬੇ?
ਬਾਈ,
ਆਪਾਂ ਖੇਡੀਏ, ਆਪਾਂ ਖੇਡੀਏ।
ਲੈ ਤਾਂ ਜਮਾ ਯਾਰ, ਕੀ ਹੋਇਆ ਇਹਨੂੰ ਯਾਰ?
ਬਾਈ, ਮੇਰੀ ਗੱਲ ਸੁਣ ਲੈ, ਪਿੰਡ 'ਚ ਇੰਨੇ ਲਾਂਭੇ ਆਉਂਦੇ ਨੇ ਮੈਨੂੰ,
ਹਾਂ,
ਨਹੀਂ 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 ਪੁੱਤ, ਐ ਨਹੀਂ ਕਰੀਦਾ ਹੁੰਦਾ।
ਕਦੀ ਜਵਾਕਾਂ ਨੇ ਟਾਇਰ ਖੋਹ ਲਿਆਉਂਦੀ ਆ,
ਦੋਸਤ ਬਾਹਰ ਹੈਗੇ
ਅੱਛਾ,
ਕਦੀ ਜਿਹੜੇ ਪਾਪੜ ਵੇਚਣ ਉਹਦੇ ਪਾਪੜ ਖੋਹ ਲਿਆਉਂਦੀ ਆ, ਕਿਸੇ ਦੇ ਚਸ਼ਮੇ ਚੱਕ ਲਿਆਉਂਦੀ ਆ, ਕਦੀ ਕੁਛ ਕਰਦੀ ਆ।
ਸਾਰੇ। ਮੈਂ ਨਹੀਂ, ਮੈਂ ਤਾਂ ਖੇਡੂੰਗੀ। ਓਏ ਗੱਲ ਸੁਣੀ, ਆ ਸੁਣੀ ਗੱਲ, ਆ
ਇਹ ਤਾਂ ਬਾਹਲਾ ਹੀ ਕਮਲ ਮਾਰੀ ਜਾਂਦੀ ਯਾਰ।
ਬਾਈ, ਹੁਣ ਪਿੰਡ ਵਾਲੇ ਕੋਈ ਲਾਂਭਾ ਦਿੰਦੇ ਆ?
ਗੱਲ ਤਾਂ ਸੁਣ, ਮੇਰੀ ਗੱਲ ਤਾਂ ਸੁਣ। ਆ ਮੇਰੀ ਦੋਸਤ ਆ ਗਈ, ਦੋਸਤ ਆ ਗਿਆ।
ਕੋਈ ਨਹੀਂ ਭੈਣੇ, ਕੋਈ
ਦੋਸਤ ਆ ਗਏ ਤਾਂ।
ਆਪਾਂ ਖੇਡਾਂਗੇ ਹੁਣ।
ਨਹੀਂ, ਉਹ ਖੇਡਾਂ ਖੇਡਾਂਗੇ, ਕੋਈ ਨਹੀਂ।
ਨਹੀਂ ਪੁੱਤ, ਐ ਨਹੀਂ ਕਰੀਦਾ ਹੁੰਦਾ ਵੀ।
ਮੈਂ ਹੁਣ ਘਰੋਂ ਬਾਹਰ ਨਹੀਂ ਜਾਂਦੀ, ਹੁਣ ਤੂੰ ਇੱਥੇ ਹੀ ਲਿਆ ਚੱਲ।
ਨਹੀਂ,
ਹਾਂ,
ਉਹ ਚੱਲ ਕੋਈ ਨਹੀਂ
ਨਹੀਂ, ਮੈਂ ਜਾਂਦੀ ਨਹੀਂ ਹੁਣ, ਚੰਗਾ?
ਆ ਦੇਖ ਲੈ ਬਾਈ ਹੁਣ।
ਭੈਣੇ, ਬੀਬੀ ਨੂੰ ਕੀ ਹੋਇਆ ਇਹਨੂੰ?
ਬਾਹਰ ਚੱਲ ਆਇਆ। ਉਹ ਮੇਰੇ ਤਾਂ ਬਾਹਲੇ ਸੋਹਣੇ ਆਇਆ।
ਐ ਨਹੀਂ ਪੁੱਤ ਕਰੀਦਾ ਹੁੰਦਾ। ਬੈਠ ਜਾ,
ਤੁਸੀਂ ਤਾਂ ਅੱਡੋ ਹੋ ਕੇ ਦੁਖੀ ਹੋ ਗਏ ਆ, ਮੈਨੂੰ ਤੇ ਕਿੰਨੇ ਸਾਲ ਹੋ ਗਏ ਆ
ਉਹ ਮੇਰਾ ਦੋਸਤ ਦੇਖੀ, ਮੇਰੀ ਦੋਸਤ ਕਿੰਨੀ ਸੋਹਣੀ ਆ,
ਬੈਠ ਜਾ, ਬੈਠ ਜਾ।
ਲੱਤਾਂ ਭਕਾਈ ਕਰਦੇ ਨੂੰ।
ਦੋਸਤ ਆ।
ਤੂੰ ਗੱਲਾਂ ਕਰ, ਗੱਲਾਂ
ਆਇਆ ਖੇਡੀਏ ਆਪਾਂ,
ਡਾਕਟਰ ਕੋਲ ਲੈ ਚੱਲਦੇ
ਕਰ,
ਆਇਆ ਦੋਸਤ ਆ
ਡਾਕਟਰ।
ਗੱਲਾਂ ਕਰ,
ਚੱਲੀ।
ਉਹ ਡਾਕਟਰ ਕੋਲ ਚੱਲਦੇ ਨੂੰ,
ਗੱਲਾਂ ਕਰ।
ਉਹ ਤਾਂ ਜਾਂਦੀ ਆ ਫਿਰ।
ਉਹ ਖੜ ਜਾ,
ਆ ਆ ਆ ਆ
ਛੱਡ ਜਾ, ਛੱਡ ਜਾ, ਛੱਡ ਜਾ।
ਖੜ ਜਾ, ਫੜ ਇਹਨੂੰ, ਫੜ
ਆ ਜਾ।
ਛੱਡ ਜਾ,
ਫੜ, ਲੈ ਫੜ।
ਫੜੋ ਇਹਨੂੰ, ਫੜੋ।
ਉਹ ਭੈਣੇ,
ਉਹਦੇ ਸੱਟ ਲੱਗੀ ਓਏ, ਉਹ ਚੱਕੋ।
ਚੱਲ ਉਹ ਡਾਕਟਰ ਲੈ ਕੇ ਫੜ, ਡਾਕਟਰ ਲੈ ਚੱਲ, ਡਾਕਟਰ ਕੋਲ।
ਚਲੋ, ਚੱਕ ਕੇ ਲੈ ਕੇ ਚਲੋ ਇਹਨੂੰ। ਚਲੋ ਵੀ, ਚੱਕ ਕੇ ਲੈ ਕੇ ਚਲੋ, ਚਲੋ, ਖੜੋ, ਖੜੋ,
ਓਹੋ, ਆ ਕੀ ਹੋ ਗਿਆ? ਕੀ ਹੋ ਗਿਆ ਵੀਰੇ, ਕੀ ਹੋ ਗਿਆ?
ਡਾਕਟਰ ਕੇ ਲੈ ਕੇ ਜਾਓ,
ਚਲੋ, ਚੱਕ ਕੇ ਲੈ ਕੇ ਚਲੋ ਇਹਨੂੰ।
ਫੜ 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 ਫੜ, ਚੱਕ ਲੈ ਚੱਲ, ਲੈ ਚੱਲ, ਲੈ ਚੱਲ ਵੀਰੇ, ਕੰਮ ਖਰਾਬ ਹੋ ਗਿਆ ਬਹੁਤ ਜ਼ਿਆਦਾ।
ਲੈ ਲਓ, ਲੈ ਲਓ, ਲੈ ਲਓ, ਲੈ ਜਾਓ, ਹਸਪਤਾਲ ਲੈ ਜਾਓ।
ਉਹ ਕੀ ਹੋ ਗਿਆ ਇਹਨੂੰ? ਇਹ ਵਧੀਆ ਸੀ ਯਾਰ।
ਸੱਟ ਵੱਜ ਗਈ ਇਹਦੇ ਸਿਰ ਤੇ।
ਡਾਕਟਰ ਕੋਲ ਇਹਨੂੰ ਬੀਬੀ ਡਾਕਟਰ ਕੋਲ ਜਾਂਦੇ, ਡਾਕਟਰ ਕੋਲੇ, ਡਾਕਟਰ ਕੋਲੇ ਜਾਂਦੇ ਆਓ। ਚਲੋ ਆ ਜਾ ਬੇਬੇ, ਆ ਜਾ ਤੂੰ। ਬੇਬੇ ਐ ਕਰ, ਤੂੰ ਰਹਿ ਘਰੇ, ਠੀਕ ਆ? ਤੇ ਮੈਂ ਜਦੋਂ ਪ੍ਰਾਹੁਣਾ ਗਿਆ ਹਸਪਤਾਲ ਦੇ ਵਿੱਚ, ਤੂੰ ਇਕੱਲਾ ਹੈਗਾ ਉੱਥੇ, ਮੈਂ ਜਾ ਕੇ ਦੇਖਦਾ ਕਰਦਾ ਹੈਗਾ ਨਾ। ਤੂੰ ਘਰੇ ਘਰ ਦੀ ਦੇਖਭਾਲ ਕਰ ਤੇ ਮੈਂ ਜਾਣਾ, ਚੰਗਾ?
ਠੀਕ ਹੈ, ਠੀਕ ਹੈ, ਹਾਂ ਠੀਕ ਹੈ, ਕੋਈ ਨੀ, ਕੋਈ ਨੀ, ਠੀਕ ਹੈ,
ਤੇ ਘਰੇ ਦੇਖ, ਚੰਗਾ? ਮੈਂ ਆਉਣਾ, ਚੰਗਾ ਬੇਬੇ? ਜਾਨਾ ਮੈਂ।
ਠੀਕ ਹੈ ਮਾਤਾ, ਹਸਪੀਟਲ ਤੇ ਛੱਡਿਆ ਮੈਂ ਉਹਨੂੰ। ਦੇਖ ਲਾ ਮਾਤਾ, ਉਹ ਵੀ ਦਿਨ ਹੁੰਦੇ ਸੀ, ਕਿੰਨਾ ਵਧੀਆ ਰਹਿੰਦੀ ਸੀ, ਉਹਦਾ ਦਿਮਾਗ ਕਿੰਨਾ ਵਧੀਆ ਸੀ। ਆ ਸੱਟ ਲੱਗਣ ਨਾਲ ਪਤਾ ਨਹੀਂ ਉਹਨੂੰ ਕੀ ਹੋ ਗਿਆ, ਜਵਾਕਾਂ ਵਾਂਗੂ ਕਰਦੀ ਰਹਿੰਦੀ ਹੁਣ।
ਪੁੱਤ ਕੋਈ ਗੱਲ ਨਹੀਂ, ਵਾਹਿਗੁਰੂ ਕਰੂਗਾ ਉਹਨੂੰ ਠੀਕ, ਪਰਮਾਤਮਾ ਕਰੂਗਾ। ਵਿਆਹੀ ਤੇ ਆਹੀ ਚੰਗੀ ਭਲੀ ਭਲੀ ਸੀ, ਵਧੀਆ ਵਿਆਹ ਕੀਤਾ ਆ।
ਚੰਗੀ ਬਹੁਤ ਸੀ ਉਹ। ਹਾਂ, ਬਸ ਜਵਾਕ ਹੀ ਬਣ ਗਈ ਜਵਾਕਾਂ ਵਾਂਗੂ।
ਇਹ ਕੀ ਪਤਾ ਕੀ ਬਣ ਗਿਆ ਇਹਦੇ ਨਾਲ।
ਕੋਈ ਨਹੀਂ, ਪ੍ਰਮਾਤਮਾ ਠੀਕ ਕਰੂਗਾ।
ਵਧੀਆ ਕੀਤਾ ਸੀ, ਵਾਹਿਗੁਰੂ ਠੀਕ ਕਰੂ ਪੁੱਤ, ਪਰਮਾਤਮਾ ਉਹਨੂੰ ਤੰਦਰੁਸਤੀ ਬਖਸ਼ੂਗਾ।
ਠੀਕ ਹੋ ਜੇ, ਮੈਂ ਤਾਂ ਕਹਿੰਦਾ ਸਾਰਿਆਂ ਨੂੰ ਸੌਖਾ ਹੋ ਜਾਊਗਾ।
ਵਾਹਿਗੁਰੂ ਕਰੇ ਤੰਦਰੁਸਤੀ ਉਹਦੇ, ਠੀਕ ਕਰੇ।
ਹੋਰ ਔਖਾ ਬਹੁਤ ਆ ਮਾਤਾ, ਕੋਈ ਰੋਟੀ ਪਾਣੀ ਦਾ ਬਹੁਤ ਔਖਾ ਹੋ ਜਾਂਦਾ।
ਬਹੁਤ ਔਖਾ
ਚਾਹ ਪਾਣੀ ਮੈਨੂੰ ਆਪ ਹੀ ਕਰਨਾ ਪੈਂਦਾ ਸਾਰਾ ਕੁਝ, ਕਿਉਂਕਿ ਉਹਦਾ ਤਾਂ ਦਿਮਾਗ ਹੀ ਜਵਾਕਾਂ ਵਾਲਾ ਹੋ ਗਿਆ, ਉਹ ਤਾਂ ਜਵਾਕਾਂ ਵਾਂਗੂ ਕਰਦੀ ਆ ਹੁਣ।
ਸਾਰਾ ਕੁਝ ਜਦੋਂ ਕਰਨਾ। ਚੰਗੀ ਭਲੀ ਸੀ ਪੁੱਤ, ਜਦੋਂ ਵਿਆਹ ਕੀਤਾ ਚੰਗੀ ਭਲੀ ਸੀ।
ਹੋ ਜੂ, ਹੋ ਜੂ ਠੀਕ, ਕੋਈ ਗੱਲ ਨਹੀਂ।
ਚਲੋ ਤੰਦਰੁਸਤੀ ਕਰੂਗਾ।
ਦੇਖੋ ਪ੍ਰਮਾਤਮਾ ਮਿਹਰ ਕਰੇ। ਆ ਫੋਨ ਕਿਹਦਾ ਆ ਗਿਆ? ਹੁਣ ਰਾਜੇ ਦਾ ਲੱਗਦਾ ਮੈਨੂੰ।
ਕੋਈ ਨੀ, ਦੱਸਣਾ ਆ। ਠੀਕ
ਹਾਂ ਵੀ ਰਾਜੇ, ਕਿਵੇਂ ਆ? ਕਿਵੇਂ ਕੁੱਕੀ, ਠੀਕ ਆ ਹੁਣ? ਕੁੱਕੀ ਠੀਕ ਹੈ? ਕਿਵੇਂ ਠੀਕ ਆ ਹੁਣ?
ਠੀਕ ਹੈ, ਠੀਕ ਹੈ।
ਲੈ ਬੇਬੇ, ਤੈਨੂੰ ਵਧਾਈਆਂ ਹੁਣ, ਉਹਦੀ ਜਾਂਚ 'ਚ ਆ ਗਈ ਦੁਬਾਰਾ ਉਹਦੀ ਵਾਪਸ।
ਚਲੋ ਪੁੱਤ ਵਧੀਆ, ਸ਼ੁਕਰ ਆ ਮਿਹਰ ਆ ਵਾਹਿਗੁਰੂ, ਵਧੀਆ ਹੋ ਗਿਆ, ਵਧੀਆ ਹੋ ਗਿਆ, ਪਰਮਾਤਮਾ ਤੰਦਰੁਸਤੀ।
ਹੇ ਪ੍ਰਮਾਤਮਾ ਵਾਹਿਗੁਰੂ। ਰਾਜੇ ਬਾਈ, ਤੈਨੂੰ ਵੀ ਵਧਾਈਆਂ ਬਹੁਤ, ਪ੍ਰਮਾਤਮਾ ਨੇ ਸੋਹਣੀ ਲਈ।
ਚਲੋ ਭਾਈ ਸਾਰਿਆਂ ਨੂੰ ਤੰਦਰੁਸਤੀ ਨਾਲ ਵਧੀਆ ਪਰਮਾਤਮਾ ਕਰੇ।
ਚਲੋ ਸ਼ੁਕਰ ਹੈ ਪ੍ਰਮਾਤਮਾ ਦਾ। ਚੱਲ ਠੀਕ ਹੈ ਬੇਬੇ, ਠੀਕ ਹੈ, ਠੀਕ ਹੈ।
ਘਰ ਵਸ ਗਿਆ ਉਹਦਾ ਚਿਹਰਾ ਚੰਗਾ। ਚੱਲ ਪੁੱਤ ਲਿਆਓ ਉਹਨੂੰ ਘਰੇ ਬੁਲਾਓ।
ਅਸੀਂ ਤਾਂ ਖੇਡਣ ਆਏ ਆਂਗੇ।
ਇਹ ਨੀ ਪੁੱਤ ਹੁਣ ਤੁਹਾਨੂੰ ਪਛਾਣਦੀ, ਉਹ ਠੀਕ ਹੋ ਗਈ ਆ।
ਅਸੀਂ ਤਾਂ ਖੇਡਣ ਆਏ ਸੀ ਉਹਦੇ ਨਾਲ।
ਹੁਣ ਹੁਣ ਨੀ ਉਹ ਤੁਹਾਨੂੰ ਪਛਾਣਦੀ। ਨਹੀਂ, ਉਹਨੇ ਖੇਡਦੀ ਸੀ, ਹੁਣ ਨੀ ਨਾ ਖੇਡਦੀ।
ਪਹਿਲੇ ਤਾਂ ਸਾਡੇ ਨਾਲ ਖੇਡਦੀ ਹੁੰਦੀ ਸੀ।
ਹੁਣ ਉਹ ਪੁੱਤ ਨੂੰ ਜ਼ਿਆਦਾ ਤਾਂ ਉਹਦੀ ਆ ਗਈ, ਉਹ ਠੀਕ ਹੋ ਗਈ ਆ। ਹਾਂ, ਰਾਜੀ ਹੋ ਗਈ ਆ ਹੁਣ।
ਅੱਛਾ, ਫਿਰ ਹੁਣ ਅਸੀਂ ਕਿਹਦੇ ਨਾਲ ਖੇਡੀਏ?
ਹੁਣ ਉਹ ਤੁਹਾਡੇ ਨਾਲ ਕਿੱਥੋਂ ਪੁੱਤ ਖੇਡੂ।
ਰੱਬ ਦਾ ਬਹੁਤ ਬਹੁਤ ਸ਼ੁਕਰੀਆ, ਸਾਡੀ ਭੈਣ ਠੀਕ ਹੋ ਗਈ ਲੈ, ਵਧੀਆ ਹੋ ਗਿਆ ਲੈ। ਬੀਬੀਓ ਠੀਕ ਹੋ ਗਈ ਭੈਣ, ਭੈਣ ਆਪਣੀ ਠੀਕ ਹੋ ਗਈ ਲੈ।
ਇੱਥੇ ਤੇ ਆ ਗਈ। ਚਲੋ ਭੱਜ ਕੇ ਜਾਓ, ਕੁੱਕੀ ਆ ਗਈ।
ਕੌਣ ਹੋ ਤੁਸੀਂ?
ਓਏ ਹੁਣ ਠੀਕ ਹੋ ਗਈ ਬੱਚੇ।
ਓਏ ਹੁਣ ਨਹੀਂ ਕੰਮ ਕਰ ਤੁਹਾਡੇ ਨਾਲ, ਹੁਣ ਨਹੀਂ ਖੇਡਦੀ ਏ।
ਕਿੱਥੇ ਖੇਡਦੇ ਸੀਗੇ? ਆਪਾਂ ਇੱਧਰ ਖੇਡਦੇ ਸੀ।
ਬੁਲਾ ਅੱਧੀ ਹੋ ਗਈ।
ਤੂੰ ਸਾਡੇ ਮੈਂ ਕਿੱਥੇ ਖੇਡੀ ਇਹਨਾਂ ਨਾਲ?
ਓਏ ਹੁਣ ਉਹਦਾ ਦਿਮਾਗ ਸੈੱਟ ਹੋ ਗਿਆ, ਹੁਣ ਨਹੀਂ ਖੇਡਦੀ ਤੁਹਾਡੇ ਨਾਲ। ਚਲੋ ਜਾ ਜਾਓ ਘਰੇ ਜਵਾਕੋ ਆਪਦੇ, ਚਲੋ ਜਵਾਕੋ ਘਰੇ ਜਾਓ ਆਪਦੇ ਹੁਣ।
ਮੈਂ ਕੁਰਕੁਰੇ ਤੁਹਾਡੇ ਕਿਉਂ ਲਾਉਂਗੀ? ਆ ਆਪੀ ਚੱਲ ਵੇਖੀ ਲਾ, ਮੇਰੇ ਕੁਰਕੁਰੇ ਲਈ ਜਾਂਦਾ ਸਮਝ ਤਾਂ ਹੱਦ ਹੀ ਹੋਈ ਪਈ ਆ। ਚਲੋ ਭੱਜੋ ਦੇ ਘਰ, ਚਲੋ
ਚਲੋ ਵੀ ਚਲੋ, ਚਲੋ ਜਾਓ ਆਪਦੇ ਘਰੇ ਜਾਓ, ਜਾ ਭੱਜ।
ਉਹ ਚੱਲ ਕੋਈ ਨੀ, ਨਿਆਣੇ ਆ
ਚਲੋ ਭੱਜੋ। ਜਮਾ ਪੱਠ
ਚਲੋ
ਜਵਾਕ, ਕੋਈ ਨੀ।
ਐਵੇਂ ਨਿਆਣੇ ਐਵੇਂ
ਜਵਾਕ ਆ, ਕੋਈ ਗੱਲ ਨਹੀਂ।
ਉਹ ਚੱਲ ਕੋਈ ਨੀ, ਕੋਈ ਨੀ
ਪੱਠ ਮਾਰਿਆ ਪਿਆ
ਚਲੋ ਬਹਿ ਜਾਓ, ਬਹਿ ਜਾਓ, ਬੈਠੋ, ਬਹਿ ਜਾਓ।
ਭੈਣੇ, ਕੋਈ ਨੀ, ਕੋਈ ਨੀ, ਬਹਿ ਜਾ, ਆ ਜਾ ਬੀਬੀ, ਆ ਜਾ, ਆ ਗਈ ਆ ਭੈਣ, ਵਧੀਆ ਠੀਕ ਹੋ ਗਈ।
ਕਰੋ ਆਈ ਬੇਬੇ।
ਸ਼ੁਕਰ ਹੈ ਪਰਮਾਤਮਾ।
ਆ ਵਾਹਿਗੁਰੂ ਸੱਚੇ ਪਾਤਸ਼ਾਹ, ਠੀਕ ਹੋ ਗਈ ਸਾਡੀ ਭੈਣ। ਭੈਣੇ ਬੈਠ, ਬਹਿ ਜਾ, ਬਹਿ ਜਾ ਬਾਈ, ਬਹਿ ਜਾ, ਕੋਈ ਨੀ, ਬਹਿ ਜਾ, ਬਹਿ ਜਾ, ਬਹਿ ਜਾ।
ਵਧੀਆ ਪਰਮਾਤਮਾ ਨੇ ਠੀਕ ਕਰਤਾ ਵਾਹਿਗੁਰੂ ਨੇ, ਠੀਕ
ਹਸਪਤਾਲ ਦਾ ਤਾਂ ਕੋਈ ਹਾਲ ਹੀ ਸੱਚੀ ਹਸਪਤਾਲ ਦਾ ਕੋਈ ਹਾਲ।
ਲੈ ਕਮਲੀਏ, ਪਤਾ ਕਿੰਨੀ ਕਿੰਨੀ ਬਿਮਾਰ ਹੋ ਗਈ, ਸਾਨੂੰ ਪਤਾ
ਹੁਣ ਠੀਕ ਹੈ ਨਾ?
ਕੀ ਹੋ ਗਿਆ ਸੀ?
ਕਿਹੜੇ ਹਾਲਾਂ ਨਾਲ ਅਸੀਂ ਕਿਵੇਂ ਕਰਨਾ ਕੀਤਾ ਕੀ ਨਹੀਂ, ਪ੍ਰਮਾਤਮਾ
ਬਹੁਤ ਜ਼ਿਆਦੀ ਹੋ ਗਈ।
ਆ ਮੈਨੂੰ ਤਾਂ ਦੇਖੀ।
ਜਾਣਦਾ। ਸਿਆਣਿਆਂ ਕੋਲੇ ਜਾ, ਡਾਕਟਰਾਂ ਕੋਲੇ ਜਾ।
ਕਹਾ ਤਾਂ
ਹਾਂ, ਸਾਰਿਆਂ ਕੋਲ।
ਇਹ ਤਾਂ ਤੂੰ ਕੁਦਰਤੀ ਨਾ ਇੱਥੇ ਮਤਲਬ ਘਰੇ ਬੀਬੀ
ਆ ਮੈਨੂੰ ਦੇਖੀ,
ਬਾਈ, ਇੱਕ ਗੱਲ ਸੁਣ,
ਆਈ ਸੀਗੀ।
ਮੈਨੂੰ ਅਵਤਾਰ ਕਹਿੰਦਾ ਨਾ,
ਹਾਂ,
ਇੱਕ ਦਿਨ ਤਾਂ ਗਵਾਂਢੀਆਂ ਦੀ ਬੱਕਰੀ ਖੋਲ ਕੇ ਲਈ ਏ, ਮੈਂ ਬੱਕਰੀ ਖੋਲ ਕੇ ਲੈ ਗਈ ਭੱਜ ਕੇ।
ਆਹਾ, ਲੈ ਦੱਸ ਕਿੱਥੇ ਯਾਰ।
ਹੋਰ
ਮੈਨੂੰ ਹਸਪਤਾਲ ਨੂੰ ਦੱਸਿਆ, ਮੈਂ
ਓਹੋ,
ਉਹ ਮੈਨੂੰ ਲਾਂਭਾ ਦੇ ਕੇ ਗਏ ਯਾਰ।
ਦੱਸਿਆ ਮੈਂ ਇਹੋ ਜਿਹਾ ਕੁਛ ਕਦੋਂ ਕਰਦੀ ਹੁੰਦੀ ਸੀ?
ਅਸੀਂ ਤੈਨੂੰ ਦੇਖਣ ਆਏ ਸੀਗੇ ਤੇ ਤੂੰ ਨਾ ਇੱਥੇ ਉੱਠ ਕੇ ਭੱਜ ਗਈ, ਬੀਬੀ ਦੀ ਬਾਂਹ ਫੜ ਲਈ, ਤੂੰ ਉੱਥੇ ਡਿੱਗ ਪਈ ਕੰਨ।
ਹਾਂ, ਉਹ ਤਾਂ ਮੈਨੂੰ ਦੱਸਤਾ ਸੀ ਅਵਤਾਰ ਨੇ।
ਹਾਂ, ਤੂੰ ਡਿੱਗ ਪਈ ਤੇ ਸਿਰ ਵੱਜਿਆ, ਡਾਕਟਰ ਕੋਲ ਤੈਨੂੰ ਡਾਕਟਰ ਕੋਲ ਲੈ ਗਏ।
ਸ਼ੁਕਰ ਆ ਬੇਬੇ,
ਬਹੁਤ ਜ਼ਿਆਦੀ ਵੱਜੀ ਤੇਰੇ ਸੱਟ ਫਿਰ ਅੰਦਰ।
ਜੇ ਤੁਸੀਂ ਨਾ ਆਉਂਦੇ ਮੇਰੇ ਸੱਟ ਵੀ ਨਾ ਲੱਗਦੀ, ਮੈਂ ਠੀਕ ਹੀ ਨਾ
ਚੱਲ ਬਾਈ, ਜੋ ਹੋਇਆ ਚੰਗਾ ਹੀ ਹੋਇਆ,
ਚੰਗਾ ਹੋਇਆ ਜੋ ਹਾਂ
ਹੁੰਦੀ।
ਚੰਗਾ ਹੋਇਆ।
ਪ੍ਰਮਾਤਮਾ ਨੇ ਕੀਤਾ।
ਤਾਈਓ ਜਵਾਕ ਕਹੀ ਜਾਂਦੇ ਇਹ ਮੈਂ
ਤੂੰ
ਜੇ ਨਾ ਇਹਦੇ ਸੱਟ ਵੱਜਦੀ, ਠੀਕ ਨਾ
ਫੇਲ ਨਹੀਂ ਸੀਗੀ।
ਉੱਥੇ ਡਿੱਗ ਪਈ, ਜਦੋਂ
ਹੁੰਦੀ।
ਹਾਂ,
ਉਹ ਡਿੱਗੀ ਆ ਉਦੋਂ ਸੱਟ ਪਈ ਤੇ ਉਦੋਂ ਜਦ ਵਾਪਸ ਆ ਗਈ।
ਏ ਸੱਚੇ ਪਾਤਸ਼ਾਹ ਵਾਹਿਗੁਰੂ,
ਆਹ ਗੱਲਬਾਤ ਹੋਈ ਆ, ਭਾਣਾ
ਵਾਹਿਗੁਰੂ ਨੇ ਕੀਤਾ ਠੀਕ
ਕਿਸੇ ਦਾ ਘਰ ਨਾ
ਹੋਇਆ, ਪਰ ਪ੍ਰਮਾਤਮਾ
ਕੀਤਾ ਦੁਬਾਰਾ, ਬਹੁਤ
ਪੱਟਿਆ
ਚੱਲ ਬਚਣ,
ਵਧੀਆ
ਜਾਵੇ।
ਸਾਡੇ ਬਾਈ ਦਾ ਘਰ ਵਸ ਗਿਆ ਦੁਬਾਰਾ, ਵਧੀਆ ਹੋ ਗਿਆ।
ਵਸ ਗਿਆ ਹਾਂ, ਠੀਕ ਹੈ, ਸ਼ੁਕਰ ਆ ਕਰਦੇ ਆ ਜੇ ਠੀਕ ਕਰ ਦਿੱਤੀ ਆ, ਬਹੁਤ ਸੋਹਣਾ ਵਧੀਆ।
ਅਸੀਂ ਤਾਂ ਬਹੁਤ ਚਿੰਤਾ 'ਚ ਪੈ ਗਏ। ਸੱਚੇ ਪਾਤਸ਼ਾਹ ਤੇਰਾ ਧੰਨਵਾਦ ਕਰਦੇ ਆ। ਹੇ ਵਾਹਿਗੁਰੂ ਸੱਚੇ ਪਾਤਸ਼ਾਹ ਤੇਰਾ ਵਾਹਿਗੁਰੂ ਸੱਚੇ ਪਾਤਸ਼ਾਹ ਵਾਹਿਗੁਰੂ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਇੱਥੇ ਅੱਜ ਆਏ ਹਾਂ ਇਸ ਪਿੰਡ ਦੇ ਵਿੱਚ ਵੀਡੀਓ ਬਣਾਉਣ ਤੇ ਮੈਂ Kuki Kmetiyan wali, ਮੇਰਾ YouTube channel ਆ, ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰ ਦਿਓ ਜੀ ਸਾਰੇ ਜਾਣੇ ਮੇਰੇ ਚੈਨਲ ਨੂੰ। ਤੇ ਬਹੁਤ ਹੀ ਵਧੀਆ ਅਸੀਂ ਫਨੀ ਵੀਡੀਓ ਬਣਾਈ ਹੈ, ਬੱਚਿਆਂ ਨੇ ਬਹੁਤ ਵਧੀਆ ਹਿੱਸਾ ਭਾਗ ਲਿਆ ਗਾ।
ਸਬਸਕ੍ਰਾਈਬ ਕਰ
ਸੋ ਸਾਡੀ ਟੀਮ ਅੱਜ ਅੱਧੀ ਆਈ ਹੈ ਤੇ ਅੱਧੀ ਅਗਲੇ ਸੰਡੇ ਆਊਗੀ ਤੇ ਅਗਲੀ ਵਾਰੀ ਵੀ ਬਹੁਤ ਫਨੀ ਵੀਡੀਓ ਤੁਹਾਨੂੰ ਦੇਵਾਂਗੇ ਜੀ। ਧੰਨਵਾਦ ਜੀ।
ਲੱਖ ਕੇ ਦਿਲ।
Thank you.